ਅ, ਕੀ ਤੁਸੀਂ ਆਪਣੇ ਬੱਚਿਆਂ ਦੀ ਪੜ੍ਹਾਈ ਨੂੰ ਲੈ ਕੇ ਚਿੰਤਤ ਹੋ ਜਾਂ ਕੀ ਤੁਸੀਂ ਇੱਕ ਵਧੀਆ ਅਧਿਆਪਕ ਦੀ ਭਾਲ ਵਿੱਚ ਹੋ ਜੋ ਤੁਹਾਡੇ ਬੱਚੇ ਨੂੰ ਟਿਊਸ਼ਨ ਪੜ੍ਹਾ ਸਕੇ? ਤਾਂ ਤੁਹਾਡੀ ਚਿੰਤਾ ਅੱਜ ਤੋਂ ਬਿਲਕੁਲ ਖਤਮ, ਕਿਉਂਕਿ ਮੈਂ ਪਹੁੰਚ ਗਿਆ ਸਮਾਰਟ ਸਕਾਲਰ ਇੰਸਟੀਚਿਊਟ ਖਮਾਣੋ ਅਨਾਜ ਮੰਡੀ ਦੇ ਵਿੱਚ, ਜਿੱਥੇ ਮਾਹਰ ਅ, ਜਿਹੜੇ ਅਧਿਆਪਕ ਨੇ ਤੁਹਾਡੇ ਬੱਚਿਆਂ ਦੀ ਅ, ਯੋਗਤਾ ਦੇ ਨਾਲ ਸੰਬੰਧਿਤ, ਤੁਹਾਡੇ ਬੱਚਿਆਂ ਦੇ ਸਬਜੈਕਟ ਦੇ ਨਾਲ ਸੰਬੰਧਿਤ ਤੁਹਾਡੇ ਬੱਚਿਆਂ ਨੂੰ ਬਹੁਤ ਵਧੀਆ ਤਿਆਰੀ ਕਰਵਾ ਸਕਣਗੇ। ਮੈਂ
ਅ, ਮੈਂ ਨੈਂਸੀ ਗੁਪਤਾ, ਐਮ ਏ ਬੀਐਡ, ਅਤੇ ਆਪਾਂ ਇੱਥੇ ਅਨਾਜ ਮੰਡੀ ਦੇ ਵਿੱਚ ਸਮਾਰਟ ਸਕਾਲਰਸ ਟਿਊਟੋਨਿਕਸ ਹੈ ਜਿਹੜਾ ਟਿਊਸ਼ਨ ਸੈਂਟਰ ਆਪਾਂ ਓਪਨ ਕੀਤਾ ਹੈ, ਜਿਸ ਦੇ ਵਿੱਚ ਆਪਾਂ ਫਸਟ ਟੂ ਟਵੈਲਥ ਹੈ ਜਿਹੜੇ ਸਾਰੇ ਸਬਜੈਕਟਸ ਬੱਚਿਆਂ ਦੇ ਕਵਰ ਕਰ ਰਹੇ ਹਾਂ with proper all streams for eleventh and twelfth class। ਹੁਣ ਤੁਹਾਨੂੰ ਕਿਤੇ ਵੀ ਮਤਲਬ ਚੰਡੀਗੜ੍ਹ, ਲੁਧਿਆਣਾ ਜਾਂ ਅ, ਮੋਰਿੰਡਾ ਵਗੈਰਾ ਜਾਣ ਦੀ ਜ਼ਰੂਰਤ ਹੈ ਨਹੀਂ, ਕਿਉਂਕਿ ਤੁਹਾਡੇ ਆਪਣੇ ਸ਼ਹਿਰ ਦੇ ਵਿੱਚ ਆਪਾਂ ਆਪਣਾ ਬੈਸਟ ਟੈਕਨੋਲੋਜੀ ਦੇ ਨਾਲ ਐਂਡ ਲੇਟੈਸਟ ਮੈਥੋਡੋਲੋਜੀ ਦੇ ਨਾਲ ਆਪਾਂ ਇੱਕ ਕੋਂਬੋ ਪੈਕ ਬੱਚਿਆਂ ਦੇ ਲਈ ਲੈ ਕੇ ਆ ਰਹੇ ਹਾਂ। ਤੁਹਾਨੂੰ ਕਿਤੇ ਵੀ ਇੱਧਰ ਉੱਧਰ ਜਾਣ ਦੀ ਜ਼ਰੂਰਤ ਹੈ ਨਹੀਂ। ਜੇ ਤੁਹਾਡੇ ਬੱਚੇ ਦਾ ਤੁਹਾਨੂੰ ਬੈਟਰ ਫਿਊਚਰ ਚਾਹੀਦਾ ਹੈ, ਤੁਸੀਂ ਇੱਥੇ ਐਨੀ ਟਾਈਮ ਤੁਸੀਂ ਇੱਥੇ ਆ ਕੇ ਵਿਜ਼ਿਟ ਕਰ ਸਕਦੇ ਹੋ। We are open from morning to evening, that is six to ਆਪਾਂ ਕਹਿ ਲਓ ਕਿ ਈਵਨਿੰਗ ਆਪਾਂ ਛੇ ਵਜੇ ਤੱਕ ਅਵੇਲੇਬਲ ਹੈਗੇ ਹਾਂ ਅਤੇ ਮਾਰਨਿੰਗ ਆਪਾਂ ਨੌ ਤੋਂ ਛੇ ਅਵੇਲੇਬਲ ਹੈ ਜੂਨ ਦੇ ਮਹੀਨੇ ਦੇ ਵਿੱਚ। ਅਤੇ ਤੁਸੀਂ ਕੋਈ ਵੀ ਕੋ ਜੇ ਸਬਜੈਕਟ ਦੇ ਵਿੱਚ ਤੁਹਾਨੂੰ ਕੋਈ ਵੀ ਡਾਊਟਸ ਵਗੈਰਾ ਹੈਗੇ ਆ, ਤਾਂ ਇੱਥੇ ਤੁਹਾਨੂੰ ਕਨਸੈਪਟ ਕਲੈਰਿਟੀ ਹੈ ਜਿਹੜੀ ਹਰ ਇੱਕ ਚੀਜ਼ ਵਿੱਚ ਮਿਲੇਗੀ। ਸਪੈਸ਼ਲੀ ਸਾਡੇ ਕੋਲ ਇਲੈਵਨਥ ਐਂਡ ਟਵੈਲਥ ਦੇ ਲਈ ਜੋ ਕਿ ਸਾਇੰਸ ਸਟਰੀਮਸ ਅਤੇ ਕਾਮਰਸ ਸਟਰੀਮਸ ਹੈਗੀਆਂ ਬੱਚਿਆਂ ਦੀ, ਉਹਦੇ ਲਈ ਸਾਡੇ ਕੋਲ ਬੈਸਟ ਜਿਹੜੇ ਟੀਚਰਸ ਹੈਗੇ ਨੇ, ਉਹ ਤੁਹਾਨੂੰ ਇੱਥੇ ਅਵੇਲੇਬਲ ਰਹਿਣਗੇ, ਮਤਲਬ ਤੁਹਾਨੂੰ ਮਿਲਣਗੇ ਵੀ। ਅਤੇ ਜਦੋਂ ਵੀ ਮਤਲਬ ਸਾਡੇ ਕੋਲ ਜਿਹੜਾ ਪ੍ਰੋਪਰ ਗਾਈਡੈਂਸ ਵਗੈਰਾ ਹੈ ਅਤੇ ਇੰਡੀਵਿਜੂਅਲ ਅਟੈਂਸ਼ਨ ਹੈ ਜਿਹੜੀ ਸਾਡੀ ਫਸਟ ਪ੍ਰੈਫਰੈਂਸ ਹੈਗੀ ਆ ਬੱਚਿਆਂ ਦੇ ਉੱਤੇ, ਅਤੇ ਜਿਹੜਾ ਰਿਜ਼ਲਟ ਓਰੀਐਂਟਡ ਆ, ਜਿਹੜਾ ਤੁਹਾਡੇ ਬੱਚੇ ਦੇ ਰਿਜ਼ਲਟਸ ਨੇ ਉਹ ਤੁਹਾਨੂੰ ਪ੍ਰੋਪਰ ਟਾਈਮ 'ਤੇ ਮਤਲਬ ਪ੍ਰੋਪਰ ਮਿਲਣਗੇ, ਕਿਉਂਕਿ ਸਾਡਾ ਮੇਨ ਜਿਹੜਾ ਗੋਲ ਹੈਗਾ ਉਹ ਰਿਜ਼ਲਟ ਓਰੀਐਂਟਡ ਹੈਗਾ ਅਤੇ ਹੰਡਰਡ ਪਰਸੈਂਟ ਸੈਟਿਸਫੈਕਸ਼ਨ ਹੈ ਪੇਰੈਂਟਸ ਦੀ। ਅਤੇ ਇੰਡੀਵਿਜੂਅਲ ਅਟੈਂਸ਼ਨ ਤਾਂ ਅਸੀਂ ਤੁਹਾਨੂੰ ਦੇ ਹੀ ਰਹੇ ਹਾਂ, ਪਲੱਸ ਪ੍ਰੋਪਰ ਟੈਸਟ ਵਗੈਰਾ ਜਿਹੜੇ ਹੈਗੇ ਨੇ ਟਾਈਮ ਟੂ ਟਾਈਮ ਕੰਡਕਟ ਕਰਨ ਅਸੀਂ ਜਾ ਹੀ ਰਹੇ ਹਾਂ। ਅਤੇ ਇਸ ਮਹੀਨੇ ਅਸੀਂ ਬੱਚਿਆਂ ਦੇ ਥੋੜ੍ਹੇ ਐਂਟਰਟੇਨਮੈਂਟ ਪਰਪਸ ਲਈ ਔਨ ਪੇਰੈਂਟਸ ਰਿਕੁਐਸਟ ਅਸੀਂ ਸਮਰ ਕੈਂਪ ਵੀ ਪਲਾਨ ਆਊਟ ਕੀਤਾ ਹੈਗਾ, ਜੋ ਕਿ ਟੈਨ ਡੇਜ਼ ਦਾ ਰਹੇਗਾ। ਦਸ ਤੋਂ ਵੀਹ ਜੂਨ ਆਪਾਂ ਪਲਾਨ ਆਊਟ ਕਰ ਰਹੇ ਹਾਂ ਸਮਰ ਕੈਂਪ, ਅਤੇ ਜਿਸ ਦੇ ਵਿੱਚ ਅਸੀਂ ਤੁਹਾਨੂੰ dance classes, art and craft classes, hand writing plus reading ਅਤੇ ਸਪੋਕਨ ਕਲਾਸਿਸ ਹੈ ਜਿਹੜੀਆਂ ਬੱਚਿਆਂ ਦੇ ਲਈ ਅਸੀਂ ਪ੍ਰੋਵਾਈਡ ਕਰਵਾ ਰਹੇ ਹਾਂ। ਅਤੇ ਰਜਿਸਟ੍ਰੇਸ਼ਨਸ ਹੁਣ ਓਪਨ ਹੈ, ਤੁਸੀਂ ਐਨੀ ਟਾਈਮ ਵਿਜ਼ਿਟ ਸਾਨੂੰ ਕਰ ਸਕਦੇ ਹੋ। ਅਸੀਂ ਤੁਹਾਨੂੰ ਇੱਥੇ ਸਮਾਰਟ ਸਕਾਲਰਸ ਟਿਊਟੋਨਿਕਸ ਅਨਾਜ ਮੰਡੀ ਵਿਖੇ ਮਿਲਾਂਗੇ। ਸਾਡਾ ਜਿਹੜਾ ਐਡਰੈਸ ਹੈ ਤੁਹਾਨੂੰ ਇਨ ਡਿਟੇਲਸ ਜਾਂ ਲੋਕੇਸ਼ਨ ਹੈ ਜਿਹੜਾ ਤੁਹਾਨੂੰ ਗੂਗਲ ਮੈਪ ਵਗੈਰਾ 'ਤੇ ਵੀ ਮਿਲ ਸਕਦੀ ਹੈ। ਬਾਕੀ ਗਿਵਨ ਨੰਬਰਸ 'ਤੇ ਤੁਸੀਂ ਐਨੀ ਟਾਈਮ ਕਾਲ ਕਰਕੇ ਸਾਨੂੰ ਵਿਜ਼ਿਟ ਕਰ ਸਕਦੇ ਹੋ। Thank you very much.
ਹਾਂਜੀ ਮੈਮ।
ਮੈਂ ਜਾਨਵੀ ਗੁਪਤਾ, ਮੈਂ M S C Biotech honours ਕੀਤੀ ਹੋਈ ਹੈ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ। ਮੈਂ ਆਪਣਾ ਸਾਇੰਸ ਟੀਚਰ ਅਤੇ ਮੈਥਸ ਟੀਚਰ ਦਾ ਕੰਮ ਕਰਦੀ ਹਾਂ ਸਮਾਰਟ ਸਕੋਲਰ ਟਿਊਟੋਨਿਕਸ ਖਮਾਣੋ ਦੇ ਵਿੱਚ। ਮੇਰਾ ਮੋਟਿਵ ਇਹ ਹੈ ਕਿ ਜੇ ਸੀਨੀਅਰ ਬੱਚੇ ਹੈ ਜਾਂ ਜੂਨੀਅਰ ਬੱਚੇ ਵੀ ਹੈਗੇ ਹੈ, ਉਹ ਅੱਗੇ ਜਾ ਕੇ ਆਪਣੀ ਸਾਇੰਸ ਫੀਲਡ ਜਾਂ ਆਪਣੀ ਮੈਥਸ ਫੀਲਡ ਦੇ ਵਿੱਚ ਕੁਛ ਨਾ ਕੁਛ ਮਾਣ ਹਾਸਿਲ ਕਰਨ। ਅਤੇ ਮੈਂ ਚਾਹੁੰਦੀ ਹਾਂ ਕਿ ਜਿਹੜੀ ਟੈਕਨੀਕਸ ਯੂਜ਼ ਕੀਤੀਆਂ ਜਾਣ, ਆਪਣੇ ਖਮਾਣੋ ਵਰਗੇ ਨਾ ਹੋਣ, ਬਾਹਰ ਜਾ ਕੇ ਕੈਨੇਡਾ ਜਿੱਥੇ ਵੀ ਜਾਣ ਉਹ ਬੱਚੇ ਜਾ ਕੇ ਆਪਣਾ ਨਾਮ ਰੋਸ਼ਨ ਕਰਨ। ਅਤੇ ਉਹਦੇ ਟੈਕਨੀਕਸ ਯੂਜ਼ ਕਰਦੀ ਪੜ੍ਹਾਉਣ ਦੇ ਲੀਏ ਉਹ ਜ਼ਿਆਦਾ ਵਧੀਆ, ਉਹ ਆਪਣੇ ਖਮਾਣੋ ਵਰਗੀਆਂ ਨਹੀਂ ਹੈਗੀਆਂ, ਉਹ ਚੰਡੀਗੜ੍ਹ, ਲੁਧਿਆਣਾ, ਅੰਮ੍ਰਿਤਸਰ ਵਰਗੀਆਂ ਹੈਗੀਆਂ। ਅਤੇ ਅਸੀਂ ਚਾਹੁੰਦੇ ਹਾਂ ਸਾਡੇ ਬੱਚੇ ਇੱਥੇ ਤੋਂ ਪੜ੍ਹ ਕੇ ਕਿਤੇ ਜਾਣ ਅੱਗੇ ਅਤੇ ਨਾਮ ਆਪਣਾ ਰੋਸ਼ਨ ਕਰਨ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸੁਖਮਨੀ ਅਤੇ ਮੈਂ ਇੱਥੇ ਸਮਾਰਟ ਸਕੋਲਰਸ ਦੇ ਵਿੱਚ ਕਮਿਸਟਰੀ ਪੜ੍ਹਦੀ ਹਾਂ ਜਾਨਵੀ ਮੈਮ ਤੋਂ, ਅਤੇ ਮੈਮ ਬਹੁਤ ਵਧੀਆ ਤਰੀਕੇ ਨਾਲ ਪੜ੍ਹਾਉਂਦੇ ਨੇ ਅਤੇ ਸਾਰੀਆਂ ਗੱਲਾਂ ਸਮਝ ਆ ਜਾਂਦੀਆਂ ਨੇ ਇੱਕ ਵਾਰ 'ਚ।
ਮਹਿਕਜੋਤ ਕੌਰ, ਮੈਂ ਇੱਥੇ ਫਿ ਫਿਜ਼ਿਕਸ ਅਤੇ ਕਮਿਸਟਰੀ ਦੀ ਟਿਊਸ਼ਨ ਪੜ੍ਹਦੀ ਹਾਂ। ਜਿਹੜੇ ਜਾਨਵੀ ਮੈਮ ਨੇ, ਉਹ ਬਹੁਤ ਵਧੀਆ ਤਰੀਕੇ ਨਾਲ ਸਮਝਾਉਂਦੇ ਨੇ। ਜਿਹੜਾ ਇੱਕ ਇੱਕ ਕੰਸੈਪਟ ਆ, ਉਹ ਵਧੀਆ ਸਮਝ ਆ ਜਾਂਦਾ ਏ। ਹੁਣ ਅਸੀਂ ਸਕੂਲ 'ਚ ਜਿਵੇਂ ਪੜ੍ਹਦੇ ਹਾਂ, ਉਹ ਤੋਂ ਵੀ ਅਸੀਂ ਟਿਊਸ਼ਨ 'ਤੇ ਬਹੁਤ ਅੱਗੇ ਹਾਂ ਅਤੇ ਸਾਡੇ ਰਿਵੀਜ਼ਨ ਟੈਸਟ ਵੀ ਨਾਲ ਦੀ ਨਾਲ ਹੁੰਦੇ ਨੇ, ਉਹ ਵੀ ਬਹੁਤ ਘੈਂਟ ਉਹਦੇ ਰਿਵਿਊ ਆਏ ਨੇ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਜਸਜੀਵਨਜੀਤ ਕੌਰ ਆ। ਮੈਂ ਸਮਾਰਟ ਸਕਾਲਰ ਟਿਊ ਟਿਊਸ਼ਨ 'ਤੇ ਪੜ੍ਹਦੀ ਹਾਂ। ਮੇਰੇ ਮੰਮਾ ਅਤੇ ਪਾਪਾ ਦੋਨੋਂ ਗੌਰਮੈਂਟ ਟੀਚਰ ਨੇ, ਪਰ ਮੈਂ ਇੱਥੇ ਪੜ੍ਹਨਾ ਜ਼ਿਆਦਾ ਪਸੰਦ ਕਰਦੀ ਹਾਂ ਕਿਉਂਕਿ ਇੱਥੇ ਜੋ ਜਾਨਵੀ ਮੈਮ ਨੇ ਸਾਡੇ, ਉਹ ਬਹੁਤ ਵਧੀਆ ਪੜ੍ਹਾਉਂਦੇ ਨੇ ਸਾਨੂੰ। ਅਤੇ ਮੈਂ ਇੱਥੇ ਨਾਈਨਥ 'ਚ ਲੱਗੀ ਸੀਗੀ ਅਤੇ ਮੇਰੀ ਨਾਈਨਥ 'ਚੋਂ ਬਹੁਤ ਜ਼ਿਆਦਾ ਮਤਲਬ ਇੰਪਰੂਵਮੈਂਟ ਵਧੀਆ ਹੋਈ ਸੀ। ਤਾਂ ਮੇਰੀ ਟੈਂਨਥ ਬੋਰਡ ਦੀ ਕਲਾਸ ਆ, ਮੈਂ ਚਾਹੁੰਦੀ ਹਾਂ ਮੈਂ ਇੱਥੇ ਹੀ ਲੱਗਾਂ, ਕਿਉਂਕਿ ਇਹਨਾਂ ਕੋਲ ਪਿਛਲੀ ਵਾਰ ਟੈਂਨਥ 'ਚ ਹਾਈਐਸਟ ਨਾਈਨਟੀ ਥ੍ਰੀ ਪਰਸੈਂਟ ਆਏ ਸੀ ਅਤੇ ਮੈਂ ਵੀ ਕੋਸ਼ਿਸ਼ ਕਰੂੰਗੀ ਮੈਂ ਵੀ ਇਹਨਾਂ ਦਾ ਨਾਮ ਰੌਸ਼ਨ ਕਰਾਂ ਅਤੇ ਵਧੀਆ ਪਰਸੈਂਟੇਜ ਲੈ ਕੇ ਆਵਾਂ।